ਆ ਜੀ ਜਗਰਾਉਂ ਲੁਧਿਆਣੇ ਵਾਲਾ ਲੰਗਰ ਆ ਜੀ, ਤੇ ਆ ਭਾਈ ਸਾਹਿਬ ਤੁਹਾਨੂੰ ਦੱਸਣਗੇ ਜੀ ਅਠਾਰਾਂ ਤੋਂ ਵੀਹ ਤੱਕ ਲੰਗਰ ਲੱਗਣਾ ਆ ਤੇ ਕੀ ਕੀ ਲਗਾ ਰਹੇ ਲੰਗਰ ਦੇ ਵਿੱਚ?
ਜਲੇਬੀ ਹੁੰਦੀ ਹੈ ਜੀ।
ਹਾਂਜੀ।
ਆਲੂ ਪੂਰੀ।
ਹਾਂਜੀ।
ਚੌਲ, ਕੜੀ ਚੌਲ, ਰਾਜਮਾ ਚੌਲ।
ਠੀਕ ਹੈ ਜੀ।
ਤੇ ਬਾਕੀ ਟਿੱਕੀ।
ਟਿੱਕੀ ਨਾ।
ਪਕੌੜੇ।
ਠੀਕ ਹੈ ਜੀ। ਗਿਆਰ੍ਹਵਾਂ ਵਾਰਸ਼ਿਕ ਭੰਡਾਰਾ ਨਾ?
ਹਾਂਜੀ ਹਾਂਜੀ।
ਹਾਂਜੀ ਦੋਸਤੋ, ਮਾਂ ਜਵਾਲਾ ਜੀ ਲੰਗਰ ਹਾਲ ਸੋਲਾਂ ਜੁਲਾਈ ਤੋਂ ਸੋਲਾਂ ਅਗਸਤ ਤੱਕ ਲੱਗਣ।
ਸੰਗਰਾਂਦ ਤੋਂ ਸ਼ੁਰੂ ਹੋ ਕੇ ਆਖਰ ਜਦ ਤੱਕ ਪਰਮਾਤਮਾ ਕਰੇ ਹੁਕਮ ਆਇਆ ਮਹਾਮਾਈ ਦਾ ਲਾਵਾਂਗੇ।
ਹਾਂਜੀ ਠੀਕ ਹੈ ਜੀ।
ਬਾਕੀ ਸਾਰੀ।
ਹਾਂਜੀ, ਸਾਹਮਣੇ ਹੈ ਜੀ ਮਾਤਾ ਦਾ ਮੰਦਿਰ ਔਰ ਇੱਧਰ ਲੱਗ ਚੁੱਕਿਆ ਜੀ ਝੂਲੇ ਪੰਘੂੜੇ, ਉਧਰ ਕਿਸ਼ਤੀ ਦੀ ਵੀ ਤਿਆਰੀ ਹੋ ਰਹੀ ਆ।
ਤੇ ਹਾਂਜੀ, ਸਵੇਰੇ ਸਵੇਰੇ ਸੰਗਤ ਜਾ ਰਹੀ ਹੈ ਜੀ। ਤੇ ਦੋਸਤੋ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਆ ਮਾਤਾ ਚਿੰਤਪੁਰਨੀ ਰੋਡ ਤੇ, ਤੇ ਦਿੰਦੇ ਆ ਕੋਈ ਨਿਊ ਅਪਡੇਟ। ਕਾਫੀ ਸਾਰੇ ਲੰਗਰ ਹੁਸ਼ਿਆਰਪੁਰ ਦੇ ਵਿੱਚ ਲੱਗ ਚੁੱਕੇ ਆ। ਜਦੋਂ ਆਪਾਂ
ਇੱਧਰ ਹੋ ਚੁੱਕੀ ਆ ਜੀ ਤਿਆਰੀ ਲੰਗਰ ਦੀ ਤੇ ਪੱਕ ਵੀ ਰਿਹਾ ਆ। ਅਠਾਰਾਂ, ਉੱਨੀ, ਵੀਹ ਜੁਲਾਈ। ਲੋ ਜੀ, ਸਾਹਮਣੇ ਆ ਜੀ ਲੁਧਿਆਣਾ ਜਗਰਾਉਂ ਵਾਲਿਆ ਲੰਗਰ, ਤੇ ਇਸ ਸਾਈਡ ਵੀ ਲੱਗ ਰਿਹਾ ਆ। ਚਲੋ ਚੱਲਦੇ ਆ ਜੀ, ਸੇਵਾਦਾਰਾਂ ਤੋਂ ਲੈਂਦੇ ਆ ਜੀ ਇਨਫੋਰਮੇਸ਼ਨ, ਜੋ ਜੋ ਵੀ ਲੱਗਣ ਜਾ ਰਿਹਾ, ਕਿੰਨੇ ਟਾਈਮ ਲਈ ਲੱਗਣਾ ਆ। ਲਿਖਿਆ ਤਿੰਨ ਦਿਨ ਆ, ਤੇ ਜੋ ਜੋ ਵੀ ਲੱਗਣਾ ਉਹ ਸਾਰਾ ਕੁਝ ਪੁੱਛ ਕੇ ਦੱਸਦੇ ਤੁਹਾਨੂੰ ਇਸ ਬਲੌਗ ਦੇ ਵਿੱਚ। ਤੇ ਲੋਕੇਸ਼ਨ ਹੈਗੀ ਆ ਜੀ ਅੱਗੇ ਪਿੱਛੇ ਹੈਗੇ ਚੌਹਾਲ ਡੈਮ, ਨਾਲ ਹੀ ਮੁੜਦਾ ਜੀ ਕੋਣੀ ਮੋੜ ਇੱਥੇ, ਤੇ ਉੱਪਰ ਲੱਗੇ ਜੀ ਦੋ ਲੰਗਰ, ਇੱਕ ਲੰਗਰ ਹੋਰ ਲੱਗਣਾ, ਤੀਸਰਾ ਲੰਗਰ। ਤੇ ਚਲੋ ਜੀ, jai mata di. ਅੰਕਲ, jai mata di. ਹਾਂਜੀ, ਆ ਜੀ ਜਗਰਾਉਂ ਲੁਧਿਆਣੇ ਵਾਲਾ ਲੰਗਰ ਆ ਜੀ, ਤੇ ਆ ਭਾਈ ਸਾਹਿਬ ਅਠਾਰਾਂ ਤੋਂ ਵੀਹ ਤੱਕ ਲੰਗਰ ਲੱਗਣਾ ਜੀ। ਤੇ ਕੀ ਕੀ ਲਗਾ ਰਹੇ ਆ ਜੀ? ਹਾਂਜੀ।
ਲੱਪੇ ਸ਼ਾਹ ਕਲੱਬ ਜਗਰਾਉਂ।
ਹਾਂਜੀ ਹਾਂਜੀ, ਉਹ ਲੰਮ ਲੱਪੇ ਸ਼ਾਹ ਕਲੱਬ ਜਗਰਾਉਂ ਵਾਲੇ ਲੰਗਰ ਆ ਜੀ। ਤੇ ਆ ਸੇਵਾਦਾਰ ਤੁਹਾਨੂੰ ਦੱਸਣਗੇ ਜੀ ਅਠਾਰਾਂ ਤੋਂ ਵੀਹ ਤੱਕ ਲੰਗਰ ਲੱਗਣਾ ਆ ਤੇ ਕੀ ਕੀ ਲਗਾ ਰਹੇ ਲੰਗਰ ਦੇ ਵਿੱਚ?
ਜਲੇਬੀ ਹੁੰਦੀ ਹੈ ਜੀ।
ਹਾਂਜੀ।
ਆਲੂ ਪੂਰੀ।
ਹਾਂਜੀ।
ਚੌਲ, ਕੜੀ ਚੌਲ, ਰਾਜਮਾ ਚੌਲ।
ਠੀਕ ਹੈ ਜੀ।
ਤੇ ਬਾਕੀ ਟਿੱਕੀ।
ਟਿੱਕੀ ਨਾ।
ਪਕੌੜੇ।
ਠੀਕ ਹੈ ਜੀ। ਗਿਆਰ੍ਹਵਾਂ ਵਾਰਸ਼ਿਕ ਭੰਡਾਰਾ ਨਾ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਆ ਉੱਪਰ ਤਰਪਾਲਾਂ ਪਾ ਕੇ ਪੱਕਾ ਕਰਤਾ ਹੋਇਆ ਨਾ?
ਪਾ ਕੇ ਪੱਕਾ ਕੀਤਾ ਹੀ ਮੀਂਹ ਕਣੀ ਤੋਂ।
ਹਾਂਜੀ, ਦੇਖੋ ਜੀ, ਚੈੱਕ ਕਰ ਸਕਦੇ ਹੋ, ਤਰਪਾਲ ਪਾਤੀ ਆ, ਕੋਈ ਆਉਣ ਵਾਲੀ ਸੰਗਤ ਰੁਕ ਵੀ ਸਕਦੇ ਆ ਅੰਦਰ।
ਉਹ ਆਏ ਆ YouTube ਤੋਂ ਆਏ ਹੋਏ, YouTube ਤੋਂ ਆਏ ਆ ਕਹਿੰਦੇ।
ਹਾਂਜੀ, ਆ ਵੀ ਸੇਵਾਦਾਰ, ਮੁੱਖ ਸੇਵਾਦਾਰ, ਮੁੱਖ ਸੇਵਾਦਾਰ ਆ ਜੀ। ਕੀ ਨਾਮ ਆਪਣਾ ਜੀ, ਸ਼ੁਭ ਨਾਮ?
ਅਸ਼ਵਨੀ ਕੁਮਾਰ।
ਅਸ਼ਵਨੀ ਕੁਮਾਰ ਆ ਜੀ। ਤੇ ਇਹ ਲੰਗਰ ਲਗਾ ਰਹੇ ਆ, ਪੂਰਾ ਪ੍ਰਬੰਧ ਕੀਤਾ ਹੋਇਆ, ਤਰਪਾਲਾਂ ਲੱਗੀਆਂ ਹੋਈਆਂ ਆ। ਆ ਸੰਗਤ ਨੂੰ ਮੀਂਹ ਕਣੀ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ, ਲੰਗਰ ਖਾ ਸਕਦੇ ਆ ਜੀ। ਹਾਂਜੀ, ਲੰਗਰ, ਹਾਂਜੀ, ਲੰਗਰ ਦੀ ਪੂਰੀ ਤਿਆਰੀ ਆ ਜੀ। ਤੇ ਹੁਣ ਦਹੀਂ ਪਰੌਂਠੇ ਦੀ ਤਿਆਰੀ ਹੋ ਰਹੀ ਆ। ਅੱਜ ਤਰੀਕ ਹੈਗੀ ਉੱਨੀ ਤਰੀਕ ਤੇ ਬਾਕੀ ਇਸ ਸਾਈਡ ਵੀ ਲੰਗਰ ਲੱਗ ਰਹੇ ਆ। ਹਾਰਦਿਕ ਅਭਿਨੰਦਨ। ਲੁਧਿਆਣੇ ਵਾਲੇ ਜਗਰਾਉਂ ਵਾਲੇ ਲਗਾ ਰਹੇ ਜੀ ਲੰਗਰ। ਮੁੱਖ ਸੇਵਾਦਾਰਾਂ ਨਾਲ ਵੀ ਤੁਹਾਡੀ ਗੱਲ ਕਰਾਤੀ ਆ। ਪਿੱਛੇ ਲੱਗੇ ਹੋਏ ਜੀ ਹਲਵਾਈ ਤੇ ਦਹੀਂ ਪਰੌਂਠੇ ਦਾ ਲੰਗਰ ਸ਼ੁਰੂ ਹੋਣ ਜਾ ਰਿਹਾ ਆ। ਤੇ ਇਹ ਹੈ ਕਿ ਜੀ ਹੁਸ਼ਿਆਰਪੁਰ ਤੋਂ ਜਦੋਂ ਆਪਾਂ ਚੌਹਾਲ ਨੂੰ ਜਾਂਦੇ ਆ, ਕੋਣੀ ਮੋੜ ਦੇ ਨਾਲ ਹੀ ਲੰਗਰ ਲੱਗਾ ਹੋਇਆ ਤੇ ਉੱਥੇ ਤੁਸੀਂ ਆ ਸਕਦੇ ਹੋ। ਤੇ ਬਾਕੀ ਦੋਸਤੋ, ਪੈਦਲ ਯਾਤਰਾ ਵੀ ਸ਼ੁਰੂ ਹੋ ਚੁੱਕੀ ਆ ਤੇ ਜਿਹੜੀਆਂ ਸੰਗਤਾਂ ਜਾਣਾ ਚਾਹੁੰਦੀਆਂ ਜਾ ਸਕਦੀਆਂ ਆ। ਥਾਂ ਥਾਂ ਲੰਗਰ ਲੱਗ ਚੁੱਕੇ ਆ ਤੇ ਰਿਹਾਇਸ਼ ਵੀ ਹੈਗੀ ਆ। ਕਾਫੀ ਜਿੱਦਾਂ ਮੀਂਹ ਵਾਲਾ ਕਾਫੀ ਪਿੱਛੇ ਵੈਦਰ ਰਿਹਾ, ਜਿਸ ਕਾਰਨ ਤਕਰੀਬਨ ਥੋੜ੍ਹੀ ਦੂਰ ਥੋੜ੍ਹੀ ਥੋੜ੍ਹੀ ਦੂਰੀ ਤੇ ਵੱਡੇ ਜਿੱਦਾਂ ਪੱਧਰ ਤੇ ਟੈਂਟ ਲੱਗੇ ਹੋਏ ਆ। ਆਉਣੇ ਵਾਲਾ ਲੰਗਰ ਇਹ ਪੱਚੀ ਜੁਲਾਈ ਤੋਂ ਸ਼ੁਰੂ ਹੋਣਾ ਆ, ਪਰ ਇੱਥੇ ਕੱਲ੍ਹ ਨੂੰ ਜਿੱਦਾਂ ਐਤਵਾਰ ਆ, ਕੱਲ੍ਹ ਵੀ ਸੰਗਤ ਨੇ ਲੰਗਰ ਲਾਉਣਾ ਆ। ਤੇ ਜਿਹੜੀ ਸੰਗਤ ਆ ਰਹੀ ਹੈ, ਇੱਥੋਂ ਵੀ ਖਾ ਕੇ ਜ਼ਰੂਰ ਜਾਇਓ। ਹਰ ਐਤਵਾਰ ਲੰਗਰ ਲੱਗਦਾ ਆ। ਮਾਤਾ ਰਾਣੀ ਦੇ ਨਰਾਤਿਆਂ ਦੇ ਇੱਕ ਡੇਢ ਮਹੀਨਾ ਪਹਿਲਾਂ ਲੰਗਰ ਸ਼ੁਰੂ ਹੋ ਜਾਂਦਾ ਹਰ ਐਤਵਾਰ। ਤੇ ਹੁਣ ਅਸੀਂ ਪਹੁੰਚ ਗਏ ਜੀ ਪਿੰਡ ਮੰਗੂਵਾਲ। ਵੀ ਲੰਗਰ ਲੱਗੇ ਹੋਏ ਆ ਜੀ, ਪਰਸੋਂ ਦੇ ਲੰਗਰ ਲੱਗ ਚੁੱਕੇ ਆ ਮੰਗੂਵਾਲੇ ਵਾਲੀ ਸਾਈਡ ਵੀ ਤੇ ਇੱਥੇ ਵੀ ਤੁਹਾਨੂੰ ਅਪਡੇਟ ਦਿੰਦੇ ਆ ਜੀ। ਹਾਂਜੀ, ਇਸ ਸਾਈਡ ਹੈਗਾ ਜੀ ਲੁਧਿਆਣੇ ਵਾਲਾ ਲੰਗਰ ਤੇ ਇੱਧਰ ਹੈਗਾ ਜੀ ਭੋਗਪੁਰ ਜਲੰਧਰ ਵਾਲਿਆਂ ਦਾ। ਇੱਧਰ ਵੀ ਤਿਆਰੀ ਹੋ ਚੁੱਕੀ ਆ। ਚੌਦਵਾਂ ਵਾਰਸ਼ਿਕ ਭੰਡਾਰਾ ਸੋਲਾਂ ਜੁਲਾਈ ਤੋਂ ਸੋਲਾਂ ਅਗਸਤ ਤੱਕ ਪੂਰੇ ਇੱਕ ਮਹੀਨੇ ਲੱਗਣਾ ਜੀ। ਹਾਂਜੀ ਦੋਸਤੋ, ਮਾਂ ਜਵਾਲਾ ਜੀ ਲੰਗਰ ਹਾਲ ਸੋਲਾਂ ਜੁਲਾਈ ਤੋਂ ਸੋਲਾਂ ਅਗਸਤ ਤੱਕ ਲੱਗਣ ਜਾ ਰਿਹਾ। ਤੇ ਚਲੋ ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਆ, ਉਹਨਾਂ ਨੂੰ ਮਿਲਦੇ ਆ ਜੀ।
ਸਾਰੀ ਸੰਗਤ ਵਾਸਤੇ ਅਸੀਂ ਜੈ ਮਾਤਾ ਜੀ ਕਹਿੰਦੇ ਹਾਂ ਜੀ।
ਹਾਂਜੀ, jai mata di.
ਬਾਕੀ ਅਹ, ਈਸ਼ਵਰ ਦੀ ਮਹਾਮਾਈ ਦੀ ਕਿਰਪਾ ਦੇ ਅਨੁਸਾਰ ਜੋ ਇਹ ਸਲੇਮ ਟਾਬਰੀ ਲੁਧਿਆਣਾ ਵੱਲੋਂ ਲੰਗਰ ਹੈਗਾ ਅਤੇ ਜਿਹੜਾ ਕਿ ਹਰ ਮਹੀਨੇ ਸੰਗਰਾਂਦ ਸੰਗਰਾਂਦ ਲੱਗਦਾ ਔਰ ਇਹ ਇਸ ਟਾਈਮ ਸੋਲਾਂ ਤਰੀਕ ਸੰਗਰਾਂਦ ਤੋਂ ਸ਼ੁਰੂ ਹੋ ਕੇ ਆਖਰ ਜਦ ਤੱਕ ਪਰਮਾਤਮਾ ਕਰੇ ਹੁਕਮ ਆਇਆ ਮਹਾਮਾਈ ਦਾ ਲਾਵਾਂਗੇ।
ਅੱਛਾ ਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਬਾਕੀ ਸਾਰੀ ਸੰਗਤ ਜੋ ਹੈ ਪਰਮਾਤਮਾ ਦੇ ਪਿਆਰੇ, ਆਓ ਔਰ ਆ ਕੇ ਦਰਸ਼ਨ ਦਿਓ, ਬੈਠੋ, ਲੰਗਰ ਛਕੋ। ਇਹ ਜੈ ਜਵਾਲਾ ਮਾਤਾ ਦੇ ਨਾਮ ਤੇ ਲੰਗਰ ਹਾਲ ਹੈ।
ਹਾਂਜੀ।
ਮਹਾਮਾਈ ਦੇ ਨਾਂ ਤੇ ਰੱਖਿਆ ਗਿਆ ਹੈ।
ਠੀਕ ਹੈ ਜੀ।
ਆਓ ਪਿਆਰਿਓ, ਸਾਡੇ ਨਾਲ ਸਹਿਯੋਗ ਦਿਓ, ਲੰਗਰ ਛਕੋ, ਛਕ ਕੇ ਆਪਣਾ ਜੀਵਨ ਸਫਲ ਕਰੋ।
ਜੀ।
ਬਾਕੀ ਮਹਾਰਾਜ ਜੋ ਮਾਈ ਦਾ ਹੁਕਮ ਹੋਊਗਾ ਉਹ ਕਰਾਂਗੇ। ਜੈ ਮਾਤਾ।
ਠੀਕ ਹੈ, jai mata di. ਤੇ ਪੂਰਾ ਇੱਕ ਮਹੀਨਾ ਲੰਗਰ ਚੱਲਣਾ ਜੀ। ਤੇ ਹੈਗਾ ਸਲੇਮਪੁਰ ਵਾਲੇ ਹੋ ਜੀ?
ਸਲੇਮ ਟਾਬਰੀ ਲੁਧਿਆਣਾ।
ਸਲੇਮ ਟਾਬਰੀ ਲੁਧਿਆਣਾ ਵਾਲਿਆਂ ਲੰਗਰ ਆ ਜੀ ਤੇ ਮਾਂ ਜਵਾਲਾ ਜੀ ਨਾਮ ਤੇ ਲੰਗਰ ਲੱਗਦਾ ਆ। ਇੱਕ ਮਹੀਨਾ ਲੱਗਣਾ ਪੂਰਾ, ਸੰਗਰਾਂਦ ਤੋਂ ਸੰਗਰਾਂਦ। ਤੇ ਬਹੁਤ ਖੁਸ਼ੀ ਵਾਲੀ ਗੱਲ ਆ, ਪੂਰਾ ਇੱਕ ਮਹੀਨਾ ਲੰਗਰ ਲਾ ਰਹੇ, ਨਹੀਂ ਤਾਂ ਸੰਗਤਾਂ ਲਾਉਂਦੀਆਂ ਆ ਪੰਜ ਦਿਨ, ਸੱਤ ਦਿਨ। ਤੇ ਹਰ ਸਾਲ ਲੰਗਰ ਲਗਾਉਂਦੇ ਆ ਬਾਬਾ ਜੀ। ਤੇ ਚੌਦਵਾਂ ਵਿਸ਼ਾਲ ਭੰਡਾਰਾ ਲੱਗ ਰਿਹਾ ਜੀ। ਤੇ ਜਿਹੜੀ ਵੀ ਸੰਗਤ ਜਾ ਰਹੀ ਆ, ਮੰਗੂਵਾਲ ਪੁਲਿਸ ਚੌਂਕੀ ਦੇ ਪਿੱਛੇ ਪੈਂਦਾ ਜੀ।
ਤੇ ਜ਼ਰੂਰ ਖਾ ਕੇ ਆਇਓ ਲੰਗਰ।
ਹਾਂਜੀ ਦੋਸਤੋ, ਜਿਹੜੇ ਸੇਵਾਦਾਰ ਲੰਗਰ ਲਗਾ ਰਹੇ ਆ, ਰੂਬਰੂ ਕੀਤਾ ਤੁਹਾਡੇ ਮੂਹਰੇ, ਤੇ ਬਾਕੀ ਦੱਸ ਰਹੇ ਆ ਕਿ ਪੂਰਾ ਇੱਕ ਮਹੀਨਾ ਲੰਗਰ ਲੱਗੂਗਾ, ਸੋਲਾਂ ਜੁਲਾਈ ਤੋਂ ਸੋਲਾਂ ਅਗਸਤ ਤੱਕ। ਜਿਹੜੀਆਂ ਵੀ ਸੰਗਤਾਂ ਜਾ ਰਹੀਆਂ, ਜ਼ਰੂਰ ਲੰਗਰ ਖਾ ਕੇ ਜਾਇਓ। ਇੱਥੇ ਬਹੁਤ ਸਵਾਦਿਸ਼ਟ ਲੰਗਰ ਲੱਗਦਾ ਆ, ਤਿੰਨ ਚਾਰ ਲੰਗਰ ਇਕੱਠੇ ਹੀ ਆ ਮੰਗੂਵਾਲ ਦੇ ਵਿੱਚ।
ਹਾਂਜੀ ਦੋਸਤੋ, ਆ ਜੀ ਚੌਹਾਲ ਦਾ ਕੋਣੀ ਮੋੜ, ਚੌਹਾਲ ਤੋਂ ਉੱਪਰ ਤੇ ਪਿੱਛੇ ਲੱਗਿਆ ਜੀ ਲੰਗਰ। ਤੇ ਬਾਕੀ ਬਹੁਤ ਵਧੀਆ ਸੇਵਾਦਾਰਾਂ ਦਾ ਨੇਚਰ ਸੀਗਾ, ਜਿਹੜੇ ਸੇਵਾਦਾਰ ਸੀਗੇ ਕਾਫੀ ਮਾਣ ਤਾਣ ਕੀਤਾ। ਤੇ ਬਾਕੀ ਹੁਣ ਲੱਗ ਰਿਹਾ ਜੀ ਉੱਥੇ ਦਹੀਂ ਪਰੌਂਠਿਆਂ ਦਾ ਲੰਗਰ, ਸਵੇਰੇ ਸਵੇਰੇ ਚਾਹ ਨਾਲ ਬਿਸਕਿਟ ਸੀਗੇ ਤੇ ਬਹੁਤ ਵਧੀਆ ਲੱਗਾ। ਲੁਧਿਆਣਾ ਜਗਰਾਉਂ ਵਾਲੇ ਕਾਫੀ ਸਾਰੀਆਂ ਸੰਗਤਾਂ ਜਾਂ ਕਾਫੀ ਸਾਰੇ ਸੇਵਾਦਾਰ ਆ ਜੋ ਲੁਧਿਆਣੇ ਵਾਲੇ ਮਾਤਾ ਚਿੰਤਪੁਰਨੀ ਰੋਡ ਤੇ ਲੰਗਰ ਲਗਾਉਂਦੇ ਆ। ਬਾਕੀ ਦੋਸਤੋ, ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ। ਤੇ ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਣੀ, ਜਾਣਕਾਰੀ ਮਿਲੀ ਹੋਣੀ ਆ। ਤੇ ਅਗਰ ਨਵੇਂ ਆ ਗਏ, ਚੈਨਲ ਵੀ ਸਬਸਕ੍ਰਾਈਬ ਕਰ ਲਓ ਦੋਸਤੋ। ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਤਾਂ ਕਿ ਸਾਨੂੰ ਹੋਰ ਮੋਟੀਵੇਸ਼ਨ ਮਿਲੇ, ਵੀਡੀਓ ਵਧੀਆ ਤੋਂ ਵਧੀਆ ਤੁਹਾਨੂੰ ਬਣਾ ਕੇ ਆਪਾਂ ਦਿਖਾਉਂਦੇ ਰਹੀਏ ਆਪਣੇ ਇਸ ਬਲੌਗ ਚੈਨਲ ਦੇ ਵਿੱਚ। ਫਿਰ ਤੋਂ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਮਾਤਾ ਚਿੰਤਪੁਰਨੀ ਦੇ ਦਰਬਾਰ ਦੇ, ਕੁਝ ਦਿਨਾਂ ਦੇ ਵਿੱਚ ਜਾਵਾਂਗੇ ਤੇ ਜੋ ਵੀ ਨਿਊ ਅਪਡੇਟ ਆ ਮੇਲਿਆਂ ਦੀ ਉਹ ਵੀ ਤੁਹਾਨੂੰ ਦੇਵਾਂਗੇ, ਕਿਉਂਕਿ ਹੱਲੇ ਮੇਲੇ ਸਟਾਰਟ ਹੋਏ ਨਹੀਂ ਹੈਗੇ। ਤੇ ਜਦੋਂ ਵੀ ਸਟਾਰਟ ਹੋਣੇ ਤੁਹਾਨੂੰ ਉੱਥੇ ਨਿਊ ਅਪਡੇਟ ਜ਼ਰੂਰ ਦੇਵਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਸਾਡੇ। ਹੋਰ ਵੀ ਕਾਫੀ ਸਾਰੀਆਂ ਵੀਡੀਓ ਪਾਈਆਂ ਹੋਈਆਂ, ਦੇਖੋ। ਹਾਂਜੀ, ਇੱਧਰ ਹੈ ਜੀ ਚੌਹਾਲ ਡੈਮ।